ਚਲੋ ਜੀ, ਆ ਜਾਓ, ਆ ਜਾਓ, ਆ ਜਾਓ, ਕਾਦੀਆਂ ਸ਼ਹਿਰ ਆ ਜਾਓ, Matushree Dastar uncle Om ਦੇ ਸਟੋਰ ਤੇ ਆ ਜਾਓ, ਜਿੱਥੇ ਲੱਗ ਚੁੱਕਾ ਸੂਟਾਂ ਦਾ ਬਹੁਤ ਵੱਡਾ ਸੇਲ ਮੇਲਾ। ਅੱਜ ਤੁਹਾਨੂੰ ਅਸੀਂ ਦਵਾਂਗੇ ਦੋ ਦੋ ਹਜ਼ਾਰ ਵਾਲੇ ਸੂਟ ਸਿਰਫ ਸਾਢੇ ਅੱਠ ਸੌ ਦੇ ਵਿੱਚ, ਪੰਜ ਪੰਜ ਹਜ਼ਾਰ ਵਾਲੇ ਸੂਟ ਦਵਾਂਗੇ ਤੁਹਾਨੂੰ ਪੰਦਰਾਂ ਸੌ ਸਤਾਰਾਂ ਸੌ ਦੇ ਵਿੱਚ।
ਘੇਰੇ ਦਾ ਲੈ ਲਓ, ਚਾਹੇ ਆ ਡੈਣ ਫੁੱਲਾਂ ਵਾਲਾ ਲੈ ਲਓ, ਚਾਹੇ ਮੋਤੀਆਂ ਸਤਾਰੇ ਵਾਲਾ ਲੈ ਲਓ, ਜਿੱਦਾਂ ਦਾ ਮਰਜ਼ੀ ਪਸੰਦ ਡਿਜ਼ਾਈਨ ਚੱਕ ਲਓ, ਰੇਟ ਸਾਢੇ ਅੱਠ ਸੌ।
ਦੇਖੋ ਜੀ, ਬਹੁਤ ਵੱਡਾ ਚੈਲੰਜ ਆ, ਕਿਸੇ ਵੀ ਦੁਕਾਨ ਤੇ ਜਾ ਕੇ ਰੇਟ ਪਤਾ ਕਰ ਲਿਓ, ਦੋ ਹਜ਼ਾਰ, ਦੋ ਹਜ਼ਾਰ ਤੇ ਦੋ ਹਜ਼ਾਰ। ਸਾਡੇ ਕੋਲ ਆ ਜਾਓ, ਸਾਢੇ ਅੱਠ ਸੌ ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਭਾਵੇਂ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਇਹ ਚਾਰ ਚਾਰ ਹਜ਼ਾਰ ਵਾਲੇ ਸੂਟ ਆ ਜੀ, ਜਿਹੜੇ ਤੁਹਾਨੂੰ ਅਸੀਂ ਦੇਣੇ ਆ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਬਹੁਤ ਸਾਰੇ
ਵੀ ਚੈੱਕ ਕਰੋ ਜੀ, ਫਰਕਾਬਾਦੀ ਸੂਟ ਆ ਗਿਆ ਜੀ। ਬਾਜ਼ਾਰ ਦੀ ਕੀਮਤ ਪੈਂਤੀ ਸੌ ਚਾਰ ਹਜ਼ਾਰ ਆ, ਸਾਡਾ ਰੇਟ ਦੋ ਹਜ਼ਾਰ
ਇਹ ਫੋਟੋ ਵਾਲੇ ਸੂਟ ਆ, ਬੁਟੀਕ ਵਾਲੇ ਸੂਟ, ਜਿਹੜੇ ਪੰਜ ਪੰਜ ਹਜ਼ਾਰ ਰੁਪਏ ਦੇ ਬਾਜ਼ਾਰਾਂ 'ਚ ਮਿਲਦੇ, ਪਰ ਆ ਰੇਟ ਦੇਖੋ ਜੀ ਕੀ ਲਾਇਆ, ਲਿਖ ਕੇ ਲਾਤਾ ਦੋ ਹਜ਼ਾਰ ਰੁਪਏ ਦੇ ਵਿੱਚ ਆਹ ਸੂਟ ਦੇਣਾ।
ਜੀ। ਆ ਬਾਜੂ ਤੇ ਵਰਕ ਚੈੱਕ ਕਰ ਲਓ, ਬਾਜ਼ਾਰ ਮਾਰਕੀਟ ਦਾ ਰੇਟ ਇਹਦਾ ਬਾਰਾਂ ਬਾਰਾਂ ਹਜ਼ਾਰ ਰੁਪਿਆ ਵਾ, ਅਸੀਂ ਬਵੰਜਾ ਸੌ ਪੰਜਾਹ ਤੋਂ ਸ਼ੁਰੂ ਕਰ ਦਿੰਦੇ ਆ। ਗਿਆਰਾਂ ਸੌ ਪਚਾਨਵੇਂ ਤੋਂ ਸ਼ੁਰੂ ਹੋ ਕੇ ਕੋਈ ਪੰਦਰਾਂ ਸੌ, ਸਤਾਰਾਂ ਪੰਜਾਹ ਗਾਊਨ ਡਰੈਸਾਂ ਦੇ ਵਿੱਚ ਸਭ ਤੋਂ ਹਿਊਜ ਕਲੈਕਸ਼ਨ।
ਇਹ ਚੀਜ਼ਾਂ ਮਿਲ ਜੂ।
ਕਾਰਨ ਕੀ ਹੈ ਜੀ? ਵੈਰਾਈਟੀ ਅੱਛੀ ਤੇ ਰੇਟ ਇੱਕਦਮ ਮਿੱਠੇ।
ਬਾਜ਼ਾਰਾਂ ਦੇ ਵਿੱਚ ਕੋਈ ਪੈਂਹਠ ਸੌ ਮੰਗਦਾ, ਕੋਈ ਸੱਤ ਹਜ਼ਾਰ ਮੰਗਦਾ, ਸਾਡਾ ਰੇਟ ਲਿਖ ਕੇ ਲਾਤਾ ਜੀ ਬੱਤੀ ਸੌ ਨੜਿਨਵੇਂ ਰੁਪਏ ਰਹਿ ਗਈ ਆ।
ਵੀ ਚੈੱਕ ਕਰੋ ਜੀ, ਬੱਚਿਆਂ ਦਾ ਲਹਿੰਗਾ ਚੋਲੀ ਜਿਨ੍ਹਾਂ ਦਾ ਰੈਂਟ ਹੀ ਪੰਜ ਪੰਜ ਛੇ ਛੇ ਹਜ਼ਾਰ ਲੈ ਲਿੱਤਾ ਜਾਂਦਾ, ਇਹ ਸੈਂਤੀ ਸੌ ਨੜਿਨਵੇਂ ਰੁਪਏ ਦੇ ਦੇ।
ਤੁਸੀਂ ਪੱਚੀ ਪੱਚੀ ਹਜ਼ਾਰ, ਅਠਾਰਾਂ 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 ਹਜ਼ਾਰ, ਉੱਨੀ ਉੱਨੀ ਵੀਹ ਵੀਹ ਹਜ਼ਾਰ ਖਰਚਦੇ ਹੋ, ਇੱਥੇ ਤਾਂ ਤੁਹਾਨੂੰ ਭਾਈ ਸਾਹਿਬ ਵੀਹ ਹਜ਼ਾਰ ਦੇ ਵਿੱਚ ਅਸੀਂ ਤਿੰਨ ਤਿੰਨ ਚਾਰ ਚਾਰ ਪੀਸ ਦੇ ਦਾਂਗੇ। ਆਟਾ ਦਿਖਾ ਦਿਓ, ਆ ਚੈੱਕ ਕਰ ਲਓ, ਹੈਵੀ ਲਹਿੰਗਿਆਂ ਨੂੰ, ਡਰੈਸਾਂ ਨੂੰ ਮਾਤ ਪਾਉਣ ਵਾਲਾ ਸੂਟ। ਬਾਜ਼ਾਰ 'ਚ ਕੀਮਤ ਇਹਦੀ ਵੀ ਸੁਣ ਲਓ ਕਿੰਨੀ ਆ, ਪੱਚੀ ਹਜ਼ਾਰ ਤੋਂ ਲੈ ਕੇ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਰੁਪਇਆ ਸੂਟ ਦਾ ਮੰਗੀ ਜਾਂਦੇ ਆ, ਪਰ ਸਾਡੇ ਕੋਲ ਦਸ ਬਾਰਾਂ ਹਜ਼ਾਰ ਰੁਪਏ ਦੀ ਰੇਂਜ ਤੋਂ ਤੁਹਾਨੂੰ ਸੂਟ ਮਿਲ ਜਾਣ, ਜਿਹੜੇ ਪੱਚੀ ਪੱਚੀ ਹਜ਼ਾਰ ਦੇ ਸੂਟ ਆ।
ਕੰਮ ਭਾਜੀ ਦੇਖੋ ਜੀ, ਕਾਰੀਗਰਾਂ ਨੇ ਮਿਹਨਤ ਕੀਤੀ ਆ, ਉਹਦਾ ਮਿਹਨਤ ਦਾ ਮੁੱਲ ਮੁੜਦਾ ਜੀ। ਚੈੱਕ ਕਰੋ ਜੀ, ਵਰਕ ਕਿੰਨਾ ਸੋਹਣਾ ਹੋਇਆ ਘੇਰੇ ਦੇ ਉੱਤੇ, ਬਾਜੂ ਦੇ ਉੱਤੇ, ਦੁਪੱਟਿਆਂ ਦੇ ਉੱਤੇ ਸ਼ਾਨਦਾਰ ਚੀਜ਼ਾਂ ਬਣੀ।
ਤੁਸੀਂ ਧੋਤੀ ਸੂਟ ਲੈਣੇ ਆ, ਇਹਦੇ ਵਿੱਚ ਵੀ ਕਰਿਸ਼ਮੇ ਕਰਤੇ ਆ, ਜੋ ਡਿਜ਼ਾਈਨਿੰਗ ਤੁਹਾਨੂੰ ਅਸੀਂ ਦੇ ਦੇਣੀ ਆ, ਆਮ ਕਿਤੋਂ ਤੁਹਾਨੂੰ ਡਿਜ਼ਾਈਨਿੰਗ ਨਹੀਂ ਮਿਲਣੀ। ਸੋ ਲਓ ਜੀ, ਆ ਜਾਓ, ਆ ਜਾਓ, ਆ ਜਾਓ, ਕਾਦੀਆਂ ਸ਼ਹਿਰ ਆ ਜਾਓ, Matushree Dastar uncle Om ਦੇ ਸਟੋਰ ਤੇ ਆ ਜਾਓ, ਜਿੱਥੇ ਲੱਗ ਚੁੱਕਾ ਸੂਟਾਂ ਦਾ ਬਹੁਤ ਵੱਡਾ ਸੇਲ ਮੇਲਾ। ਅੱਜ ਤੁਹਾਨੂੰ ਅਸੀਂ ਦਵਾਂਗੇ ਦੋ ਦੋ ਹਜ਼ਾਰ ਵਾਲੇ ਸੂਟ ਸਿਰਫ ਸਾਢੇ ਅੱਠ ਸੌ ਦੇ ਵਿੱਚ, ਪੰਜ ਪੰਜ ਹਜ਼ਾਰ ਵਾਲੇ ਸੂਟ ਦਵਾਂਗੇ ਤੁਹਾਨੂੰ ਪੰਦਰਾਂ ਸੌ ਸਤਾਰਾਂ ਸੌ ਦੇ ਵਿੱਚ। ਐਡੀ ਜ਼ਿਆਦਾ ਕੁਆਲਿਟੀ ਆ ਚੁੱਕੀ ਆ, ਤੁਹਾਡੇ ਲੱਖਾਂ ਰੁਪਏ ਬਚਣੇ ਆ। ਸੋ ਬਾਈ ਜੀ ਕਹਿੰਦੇ ਸੂਟਾਂ ਦਾ ਬਹੁਤ ਵੱਡਾ ਮੇਲਾ ਲੱਗ ਗਿਆ ਤੇ ਇਹਦੇ ਵਿੱਚ ਰਿਕਾਰਡ ਟੁੱਟ ਗਏ ਤੇ ਲੋਕਾਂ ਨੇ ਕਹਿੰਦੇ ਫਾਇਦੇ ਬਹੁਤ ਹੋ ਰਹੇ ਇੱਥੇ।
ਬਿਲਕੁਲ ਜੀ, ਬਹੁਤ ਵੱਡੇ ਵੱਡੇ ਫਾਇਦੇ ਕਰਤੇ। ਸਾਢੇ ਅੱਠ ਸੌ ਦਾ ਸੂਟ ਜੀ, ਡਿਜ਼ਾਈਨ ਚੈੱਕ ਕਰੋ ਜੀ, ਨੈਚੁਰਲ ਕਰੇਵ ਦੇ ਉੱਤੇ ਸੂਟ ਦੇ ਰਿਹਾ ਜੀ, ਪੂਰਾ ਆਲ ਓਵਰ, ਨਾਲ ਚਨੋਣ ਦੇ ਦੁਪੱਟੇ ਕਢਾਈ ਵਾਲੇ ਕਰਕੇ ਦੇ ਤੇ ਆ ਜੀ। ਮੇਲਾ ਲਾਤਾ ਜੀ ਬਹੁਤ ਵੱਡਾ। ਆ ਵੀ ਚੱਕੋ ਜੀ ਡਿਜ਼ਾਈਨ, ਘੇਰੇ ਦਾ ਲੈ ਲਓ, ਚਾਹੇ ਆ ਡੈਣ ਫੁੱਲਾਂ ਵਾਲਾ ਲੈ ਲਓ, ਚਾਹੇ ਮੋਤੀਆਂ ਸਤਾਰੇ ਵਾਲਾ ਲੈ ਲਓ, ਜਿੱਦਾਂ ਦਾ ਮਰਜ਼ੀ ਪਸੰਦ ਡਿਜ਼ਾਈਨ ਚੱਕ ਲਓ, ਰੇਟ ਸਾਢੇ ਅੱਠ ਸੌ।
ਦੇਖੋ ਜੀ, ਬਹੁਤ ਵੱਡਾ ਚੈਲੰਜ ਆ, ਕਿਸੇ ਵੀ ਦੁਕਾਨ ਤੇ ਜਾ ਕੇ ਰੇਟ ਪਤਾ ਕਰ ਲਿਓ, ਦੋ ਹਜ਼ਾਰ, ਦੋ ਹਜ਼ਾਰ ਤੇ ਦੋ ਹਜ਼ਾਰ। ਸਾਡੇ ਕੋਲ ਆ ਜਾਓ, ਸਾਢੇ ਅੱਠ ਸੌ ਦੇ ਵਿੱਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਭਾਵੇਂ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਮਤਲਬ ਫਾਇਦੇ ਬਹੁਤ ਵੱਡੇ ਆ।
ਦੇਖੋ ਜੀ, ਸਾਢੇ ਅੱਠ ਸੌ ਦੇ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਵਰਕ ਹੋਇਆ, ਬੁਟੀਕ ਪੀਸ ਬਣਿਆ ਹੋਇਆ ਬੁਟੀਕ। ਆ ਵੀ ਚੈੱਕ ਕਰੋ ਜੀ, ਦੁਪੱਟਾ ਦੇਖੋ ਜੀ, ਕਲੀਆਂ ਖਿਲੀਆਂ ਪਈਆਂ ਵਾ, ਫੋਰ ਸਾਈਡ ਲੈਸ।
ਸੋ ਤੁਸੀਂ ਲੈਣਾ ਸੋ ਤੁਸੀਂ ਲੈਣਾ ਦੇਣ ਲੈਣ ਲਈ ਕੱਪੜਾ, ਤੁਹਾਡੇ ਘਰ ਵਿਆਹ ਸ਼ਾਦੀਆਂ ਦਾਜ ਦਾ ਕੱਪੜਾ ਲੈਣਾ, ਛੇਤੀ ਆ ਜਾਓ। ਦੇਖੋ ਰੰਗ ਸਾਡੇ ਕੋਲ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਚੈਲੰਜ ਇਹ ਆ, ਪੂਰੇ ਪੰਜਾਬ ਦੇ ਵਿੱਚ ਜਿੰਨੀ ਵੈਰਾਈਟੀ ਤੁਹਾਨੂੰ ਅਸੀਂ ਦੇ ਦੇਣੀ ਆ, ਜਿੰਨੇ ਰੇਟ ਘੱਟ ਅਸੀਂ ਦੇ ਰਹੇ ਨੇ, ਕਿਸੇ ਤੋਂ ਨਹੀਂ ਮਿਲਣੇ। ਕੋਈ ਹਜ਼ਾਰ ਦਾ ਇਹ, ਕੋਈ ਬਾਰਾਂ ਸੌ, ਕੋਈ ਬਾਰਾਂ ਸੌ ਪਝੱਤਰ, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ। ਇਹ ਬਾਜ਼ਾਰ ਦੀ ਕੀਮਤ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ, ਪਰ ਸਾਡੇ ਰੇਟ ਬਹੁਤ ਜ਼ਿਆਦਾ ਘੱਟ ਗਏ। ਦੇਖੋ ਗਲੇ ਤੇ ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਸਾਰਾ ਫਰੰਟ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ। ਮਤਲਬ ਇੰਨੇ ਕੁ ਜ਼ਿਆਦਾ ਰਿਕਾਰਡ ਤੋੜਦੇ ਆ। ਇਹ ਚਾਰ ਚਾਰ ਹਜ਼ਾਰ ਵਾਲੇ ਸੂਟ ਆ ਜੀ, ਜਿਹੜੇ ਤੁਹਾਨੂੰ ਅਸੀਂ ਦੇਣੇ ਆ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ।
ਆ ਵੀ ਚੈੱਕ ਕਰੋ ਜੀ, ਬੁਟੀਕ ਸੂਟ ਹੈ ਜੀ, ਬੇਬੀ ਪਿੰਕ ਡਿਜ਼ਾਈਨ ਚੈੱਕ ਕਰੋ ਜੀ, ਦੁਪੱਟੇ ਦੇ ਉੱਤੇ ਕੰਮ ਹੋਇਆ ਚੈੱਕ ਕਰੋ, ਓਨਲੀ ਥ੍ਰੈਡ ਵਰਕ। ਜਿਹਨੂੰ ਸਿੰਪਲ ਸੋਵਰ ਚੀਜ਼ ਪਸੰਦ ਆ ਜੀ, ਔਰਗੈਂਜਾ ਵੇ ਦਾ ਨਾਲ ਲਾਈਨਿੰਗ ਲਾ ਕੇ ਰੇਟ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ, ਸਾਡੇ ਕੋਲ ਸਾਢੇ ਸਤਾਰਾਂ ਸੌ ਰੁਪਏ।
ਦੇਖੋ ਜੀ, ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ, ਜਿਹੜੀਆਂ ਕਹਿੰਦੇ ਵੀ ਸਾਨੂੰ ਅੰਟੀਕ ਪੀਸ ਚਾਹੀਦਾ, ਵੀ ਜੋ ਅਸੀਂ ਕੱਪੜਾ ਪਾਇਆ ਹੋਵੇ ਆਮ ਕਿਤੋਂ ਮਿਲੇ ਨਾ। ਦੇਖੋ ਤੁਸੀਂ ਕਾਲਜਾਂ 'ਚ ਪੜ੍ਹਦੇ ਹੋ, ਯੂਨੀਵਰਸਿਟੀ 'ਚ ਪੜ੍ਹਦੇ ਹੋ, ਤੁਸੀਂ ਟੀਚਰ ਹੈਗੇ ਆ, ਤੇ ਤੁਹਾਡੇ ਲਈ ਡੇਲੀ ਵੇਅਰ ਪਾਉਣ ਦੇ ਲਈ ਇਹ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਆ ਗਏ ਆ। ਸਤਾਰਾਂ ਸੌ ਪੰਜਾਹ ਰੁਪਏ 'ਚ ਲੈ ਜਾਓ। ਰੰਗ ਇਹਦੇ ਵਿੱਚ ਤੁਹਾਨੂੰ ਅਸੀਂ ਬਹੁਤ ਸਾਰੇ
ਆ ਵੀ ਚੈੱਕ ਕਰੋ ਜੀ, ਫਰਕਾਬਾਦੀ ਸੂਟ ਆ ਗਿਆ ਜੀ, ਬਾਜ਼ਾਰ ਦੀ ਕੀਮਤ ਪੈਂਤੀ ਸੌ ਚਾਰ ਹਜ਼ਾਰ ਆ, ਸਾਡਾ ਰੇਟ ਦੋ ਹਜ਼ਾਰ। ਧਿਆਨ ਦੇ ਨਾਲ ਵੀਡੀਓ ਚੰਗੀ ਤਰ੍ਹਾਂ ਦੇਖੀ ਚੱਲੋ, ਰੇਟ ਕੰਨ ਖੋਲ ਕੇ ਸੁਣੀ ਚੱਲੋ, ਵੈਰਾਈਟੀ ਦੇਖੀ ਚੱਲੋ ਕਰਾਂ ਜੀ।
ਆ ਵੀ ਤੁਸੀਂ ਚੈੱਕ ਕਰ ਲਓ। ਮਤਲਬ ਹਰ ਇੱਕ ਚੀਜ਼ ਨਾ ਤੁਹਾਨੂੰ ਟੌਪ ਟੌਪ ਦੀ ਮਿਲਣੀ ਆ। ਆ ਹੁਣ ਤੁਸੀਂ ਚੈੱਕ ਕਰ ਲਓ, ਸਾਰਾ ਹੀ ਇਹਦੇ ਵਿੱਚ ਕੱਪੜਾ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਦੁਪੱਟੇ ਚੈੱਕ ਕਰ ਲਓ। ਇਹ ਫੋਟੋ ਵਾਲੇ ਸੂਟ ਆ, ਬੁਟੀਕ ਵਾਲੇ ਸੂਟ ਜਿਹੜੇ ਪੰਜ ਪੰਜ ਹਜ਼ਾਰ ਰੁਪਏ ਦੇ ਬਾਜ਼ਾਰਾਂ 'ਚ ਮਿਲਦੇ, ਪਰ ਆ ਰੇਟ ਦੇਖੋ ਜੀ ਕੀ ਲਾਇਆ, ਲਿਖ ਕੇ ਲਾਤਾ ਦੋ ਹਜ਼ਾਰ ਰੁਪਏ ਦੇ ਵਿੱਚ ਆਹ ਸੂਟ ਦੇਣਾ। ਮਤਲਬ ਰੇਟ ਘਟ ਗਏ ਆ, ਸੇਲ ਲਾਤੀ ਆ, ਸੇਲ ਚੱਲਣੀ ਆ ਸਿਰਫ ਪੰਜ ਛੇ ਦਿਨ, ਪੰਜਾਂ ਦਿਨਾਂ 'ਚ ਆ ਕੇ ਫਾਇਦੇ ਲੈ ਜਾਓ। ਆ ਦੇਖੋ,
ਆ ਵੀ ਚੈੱਕ ਕਰੋ ਜੀ, ਨੈਚੁਰਲ ਕਰੇਵ ਦਾ ਸੂਟ ਹੈ ਜੀ, ਬਾਜੂ ਬਣੇ ਹੋਏ ਆ, ਬਾਜੂ ਦੇ ਉੱਤੇ ਵੀ ਵਰਕ ਹੋਇਆ, ਹੈਂਡ ਵਰਕ। ਥੱਲੇ ਘੇਰਾ ਚੈੱਕ ਕਰ ਲਓ, ਗਲਾ ਚੈੱਕ ਕਰ ਲਓ, ਦੁਪੱਟਾ ਬਾ ਕਮਾਲ ਆ ਜੀ। ਬਾਜ਼ਾਰ ਦੇ ਵਿੱਚ ਇਹਨਾਂ ਚੀਜ਼ਾਂ ਦੇ ਰੇਟ ਪੰਜ ਪੰਜ ਛੇ ਛੇ ਹਜ਼ਾਰ ਆ, ਸਾਡੇ ਕੋਲ ਸਤਾਰਾਂ ਸੌ, ਪੱਚੀ ਸੌ, ਦੋ ਹਜ਼ਾਰ, ਬਾਈ ਸੌ। ਇਹ ਮੇਲਾ ਬਹੁਤ ਭਾਰੀ ਹੈ, ਸਿਰਫ ਪੰਜ ਛੇ ਦਿਨਾਂ ਦਾ ਮੇਲਾ ਲੁੱਟ ਲਓ ਆਗੇ।
ਆ ਵੀ ਤੁਸੀਂ ਚੀਜ਼ਾਂ ਚੈੱਕ ਕਰ ਲਓ, ਔਰਗੈਂਜ਼ਾ ਦੇ ਉੱਤੇ ਤੁਸੀਂ ਚੈੱਕ ਕਰ ਲਓ ਨਾ, ਬਹੁਤ ਸੋਹਣਾ ਡਿਜ਼ਾਈਨ ਫਰੰਟ ਤੇ, ਕਲਰ ਬਹੁਤ ਜ਼ਿਆਦਾ ਸੋਹਣਾ। ਤੁਸੀਂ ਆ ਬੈਕ ਵੀ ਚੈੱਕ ਕਰ ਲਓ ਹਨਾ, ਮਤਲਬ ਬਾਹਾਂ ਤੇ ਬਹੁਤ ਸੋਹਣਾ ਸੋਹਣਾ ਕੰਮ ਹੋਇਆ ਆ। ਸੋ ਇਦਾਂ ਦੇ ਡਿਜ਼ਾਈਨ ਤੁਹਾਨੂੰ ਕੌਡੀਆਂ ਦੇ ਭਾਅ ਮਿਲਣੇ। ਇੱਕ
ਆ ਵੀ ਚੈੱਕ ਕਰੋ ਜੀ, ਦਿਲਪ੍ਰੀਤ ਬੁਟੀਕ ਦਾ ਸੂਟ ਹੈ ਜੀ। ਦੇਖੋ ਜੀ, ਵਰਕ ਇੰਨਾ ਸ਼ਾਨਦਾਰ ਬਣਿਆ, ਘੇਰਾ ਜ਼ਬਰਦਸਤ ਬਣਿਆ, ਦੁਪੱਟਾ ਆਹਾ ਹਾ ਚੈੱਕ ਕਰੋ ਜੀ, ਚਮਕ ਦਮਕ ਦੁਪੱਟੇ ਦੀ। ਇਹ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗੇ ਸੂਟ ਲੈਨੇ ਹੋ ਤੁਸੀਂ, ਆ ਮੇਲਾ ਲੱਗ ਗਿਆ ਮੇਲਾ। ਰੇਟ ਲਿਖ ਕੇ ਉੱਤੇ ਲਾਤੇ ਆ ਛੱਬੀ ਸੌ, ਪੱਚੀ ਸੌ, ਉਨੱਤੀ ਸੌ, ਇੱਥੇ ਰੇਟ ਸਿਰਫ ਤਿੰਨ ਹਜ਼ਾਰ ਤੱਕ ਦਾ, ਬਹੁਤ ਭਾਰੀ ਮੇਲਾ ਜੀ।
ਦੇਖੋ ਜੀ, ਲੋਕਾਂ ਦੇ ਦਿਲਾਂ ਦੇ ਰਾਜ ਕਰ ਰਿਹਾ ਇਸ ਵੇਲੇ ਅੰਕਲ ਓਮ ਮਾਤੂ ਸ਼੍ਰੀ ਦਸਤਾਰ ਦਾ ਸਟੋਰ, ਜਿੱਥੇ ਤੁਹਾਨੂੰ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਸੂਟ ਤਾਂ ਮਿਲਦੇ ਆ, ਪਰ ਉਦੋਂ ਉੱਪਰਲੀ ਵੈਰਾਈਟੀ ਦੇ ਵਿੱਚ ਵੀ ਤੁਹਾਡੇ ਬਹੁਤ ਸਾਰੇ ਫਾਇਦੇ ਆ। ਦੁਪੱਟੇ ਵੀ ਹੈਵੀ ਦੇ ਰਹੇ ਆ, ਸੂਟਾਂ ਦੇ ਡਿਜ਼ਾਈਨ ਵੀ ਹੈਵੀ ਦੇ ਰਹੇ ਆ, ਰੇਟ ਵੀ ਬਹੁਤ ਘੱਟ ਹੈਗਾ।
ਦੇਖੋ ਜੀ, ਧੂੜਾ ਪੱਟਦੀਆਂ ਜੀ ਵੈਡਿੰਗ ਕਲੈਕਸ਼ਨ ਦੇ ਵਿੱਚ Matushree Dastar Qadian ਨੇ।
ਆ ਵੀ ਦੇਖੋ,
ਆਹ ਚੈੱਕ ਕਰੋ ਦੁਪੱਟਿਆਂ ਦੇ ਹੈਂਡ ਵਰਕ ਕਿੰਨਾ ਜ਼ਬਰਦਸਤ ਹੋਇਆ, ਜ਼ੀਰੋ ਟਾਂਕੇ ਦਾ ਕੰਮ ਹੋਇਆ, ਫੋਰ ਸਾਈਡ ਵੀ ਹੀਰੇ ਜੜੇ ਪਏ ਆ। ਸੂਟ ਬਾ ਕਮਾਲ ਆ ਜੀ, ਬਾ ਕਮਾਲ। ਵੈਡਿੰਗ ਦੇ ਵਿੱਚ ਤੁਸੀਂ ਦਾਜਵਰੀ ਲੈਣੀ ਆ, ਕੰਨ ਅੱਖ ਖੋਲ ਕੇ ਰੱਖੋ, ਰੇਟ ਤੁਹਾਡੇ ਮਤਲਬ ਦਾ, ਵੈਰਾਈਟੀ ਤੁਹਾਡੇ ਮਤਲਬ ਦੀ, Matushree Dastar Qadian ਦੇ ਵਿੱਚ।
ਆਹ ਦੇਖੋ ਜੀ, ਇਸ ਵੇਲੇ ਸ਼ਿਮਰ ਸ਼ਿਮਰ ਹੋਈ ਪਈ ਆ। ਕਹਿੰਦੇ ਵੀ ਸ਼ਿਮਰ ਦਾ ਕੱਪੜਾ ਨਵਾਂ ਆਇਆ, ਡਿਜ਼ਾਈਨ ਨਵੇਂ ਆਇਆ, ਪਰ ਇਹ ਸ਼ਿਮਰ ਕਹਿ ਕਹਿ ਕੇ ਰੇਟ ਬਹੁਤ ਲਈ ਜਾਂਦੇ ਆ। ਸਾਡੇ ਕੋਲ ਇਦਾਂ ਦੇ ਡਿਜ਼ਾਈਨ, ਇਦਾਂ ਦੀ ਵੈਰਾਈਟੀ ਬਹੁਤ ਜ਼ਿਆਦਾ ਹਿਊਜ ਆ। ਮਤਲਬ ਜਿਹੜੀਆਂ ਚੀਜ਼ਾਂ ਤੁਸੀਂ ਪਸੰਦ ਕਰਦੇ ਹੋ, ਤੁਹਾਡੇ ਮਾਈਂਡ ਸੈਟ ਹੁੰਦੇ ਵੀ ਅਸੀਂ ਜਾਈਏ ਸਟੋਰ ਤੇ, ਵੀ ਜੋ ਤੁਸੀਂ ਸੋਚੋ ਉਦਾਂ ਦੀ ਚੀਜ਼ਾਂ ਰੱਖਣ। ਤੁਹਾਡੇ ਮੂਹਰੇ ਮੰਨ ਲਓ ਅਸੀਂ ਦਸ ਸੂਟ ਖੋਲਾਂਗੇ ਤਾਂ ਨੌ ਸੂਟ ਤੁਸੀਂ ਉਸੇ ਵੇਲੇ ਪਸੰਦ ਕਰ ਲੈਣੇ, ਕਿਉਂਕਿ ਸਾਡੇ ਕੋਲ ਵੈਰਾਈਟੀ ਸੁਪਰ ਹੈਗੀ ਆ, ਸਾਡੇ ਕੋਲ ਸੇਲਜ਼ਮੈਨ ਦੀ ਟੀਮ ਬਹੁਤ ਚੰਗੀ ਹੈਗੀ ਆ, ਸਾਡੇ ਰੇਟ ਬਹੁਤ ਘੱਟ ਆ। ਕੁੜੀਆਂ ਦੂਰੋਂ ਦੂਰੋਂ ਆ ਰਹੀਆਂ ਆ, ਲੇਡੀਜ਼ ਦੂਰੋਂ ਦੂਰੋਂ ਆ ਰਹੀਆਂ, ਇੱਕ ਵਾਰੀ ਆਉਂਦੇ ਆ ਫਿਰ ਬਾਰ-ਬਾਰ ਰਿਸ਼ਤੇਦਾਰਾਂ ਨੂੰ ਲੈ ਕੇ ਆ ਰਹੇ ਆ। ਆਹ ਹੁਣ ਤੁਸੀਂ ਚੈੱਕ ਕਰ ਲਓ, ਆਮ ਇਦਾਂ ਦੇ ਦੁਪੱਟੇ, ਇਦਾਂ ਦੇ ਡਿਜ਼ਾਈਨ। ਆਹ ਦੇਖੋ, ਲਗਜ਼ਰੀ ਰਾਇਲ ਟੱਚ ਕੀਤਾ ਹੋਇਆ ਕੰਮ ਨਹੀਂ ਕਿਤੋਂ ਮਿਲਣਾ ਸਾਡੇ ਕੋਲ। ਬਈ ਮੈਂ ਇਹ ਵੀ ਦੇਖ ਰਿਹਾ ਬਈ ਜਦੋਂ ਤੁਹਾਡੇ ਕੋਲ ਆਉਣੇ ਆ, ਹਰ ਰੋਜ਼ ਡਿਜ਼ਾਈਨ ਚੇਂਜ ਹੁੰਦੇ ਆ, ਜਿਹੜੇ ਡਿਜ਼ਾਈਨ ਆ ਉਹ ਵੀ ਟੌਪ ਦੇ ਹੁੰਦੇ ਆ। ਮਤਲਬ ਇਦਾਂ ਦੀਆਂ ਚੀਜ਼ਾਂ ਕਿਤੇ ਦੇਖਣ ਨੂੰ ਵੀ ਨਹੀਂ ਮਿਲਦੀਆਂ।
ਭਾਜੀ ਕੁਆਲਿਟੀ ਕਲੈਕਸ਼ਨ ਦੇ ਵਿੱਚ ਸਾਡੇ ਕੋਲ ਬਹੁਤ ਬੈਸਟ ਆ। ਇਹ ਵੀ ਚੈੱਕ ਕਰੋ ਜੀ ਵਰਖਾਵਾਦੀ ਸੂਟ, ਇੱਥੇ ਵੈਰਾਈਟੀ ਡੇਲੀ ਨਵੀਂ ਆਉਂਦੀ ਹੈ ਜੀ। ਆਹ ਬਾਜੂ ਤੇ ਵਰਕ ਚੈੱਕ ਕਰ ਲਓ, ਬਾਜ਼ਾਰ ਮਾਰਕੀਟ ਦਾ ਰੇਟ ਇਹਦਾ ਬਾਰਾਂ ਬਾਰਾਂ ਹਜ਼ਾਰ ਰੁਪਈਆ ਵਾ, ਅਸੀਂ ਬਵੰਜਾ ਸੌ ਪੰਜਾਹ ਤੋਂ ਸ਼ੁਰੂ ਕਰ ਦਿੰਦੇ ਆ ਜੀ।
ਇਹਦੇ ਵਿੱਚ ਤੁਸੀਂ ਦੁਪੱਟਾ ਚੈੱਕ ਕਰ ਲਓ, ਸੂਟ ਨਾਲੋਂ ਵੀ ਹੈਵੀ ਦੁਪੱਟਾ ਦੇ ਰਹੇ ਆ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਹੋਰ ਵੀ। ਆਹ ਵੀ ਦੇਖ ਲਓ, ਮਤਲਬ ਜੇ ਤੁਸੀਂ ਇਹ ਸੂਟ ਪਾਇਆ ਹੋਊਗਾ, ਤੁਸੀਂ ਕਿਸੇ ਪਾਰਟੀ ਦੇ ਵਿਆਹ ਤੇ ਜਾਓਗੇ, ਤੁਸੀਂ ਵੱਖਰੇ ਦਿਸੋਗੇ ਵੀ ਹਾਂ ਬਈ ਕਿਤੋਂ ਚੀਜ਼ ਲਈ ਆ। ਸਾਡੇ ਕੋਲ ਇਦਾਂ ਦੀ ਡਿਜ਼ਾਈਨਿੰਗ, ਇਦਾਂ ਦੀ ਵੈਰਾਈਟੀ ਨਹੀਂ ਵੀ ਤੁਸੀਂ ਜਦੋਂ ਮਰਜ਼ੀ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਓ। ਸਾਡੇ ਕੋਲ ਜਿਹੜੀਆਂ ਚੀਜ਼ਾਂ ਉਹ ਸਪੈਸ਼ਲ ਆ, ਇੱਥੋਂ ਮਿਲਣੀਆਂ ਤੁਹਾਨੂੰ।
ਭਾਜੀ ਕੰਮ ਭਾਜੀ ਦੇਖੋ ਜੀ, ਕਾਰੀਗਰਾਂ ਨੇ ਮਿਹਨਤ ਕੀਤੀ ਆ, ਉਹਦਾ ਮਿਹਨਤ ਦਾ ਮੁੱਲ ਮੁੜਦਾ ਜੀ। ਚੈੱਕ ਕਰੋ ਜੀ ਵਰਕ ਕਿੰਨਾ ਸੋਹਣਾ ਹੋਇਆ, ਘੇਰੇ ਦੇ ਉੱਤੇ, ਬਾਜੂ ਦੇ ਉੱਤੇ, ਦੁਪੱਟਿਆਂ ਦੇ ਉੱਤੇ ਸ਼ਾਨਦਾਰ ਚੀਜ਼ਾਂ ਬਣੀਆਂ। ਆਹ ਵੀ ਚੈੱਕ ਕਰੋ ਜੀ, ਰਾਇਲ ਕਲਾਸ ਸੂਟ ਆ ਜੀ, ਪੜ੍ਹਿਆ ਲਿਖਿਆ ਐਨ ਆਰ ਆਈ ਵੀਰ ਜਿਹੜੇ ਬਾਹਰੋਂ ਆਉਂਦੇ ਆ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਤੋਂ, ਉਹ ਚਾਹੁੰਦੇ ਵੀ ਸਾਨੂੰ ਵੱਖਰੀ ਤੇ ਡਿਫਰੈਂਟ ਵੈਰਾਈਟੀ ਮਿਲੇ, ਤੇ ਉਹ ਮਿਲਣੀ ਕਿੱਥੇ ਆ? ਸਿਰਫ ਕਾਦੀਆਂ ਦੇ ਵਿੱਚ। ਔਰ ਕਾਦੀਆਂ ਦੇ
ਆਹ ਦੇਖੋ ਜੀ, ਰੈਡੀਮੇਡ ਸੂਟਾਂ ਦੇ ਵਿੱਚ ਤੁਸੀਂ ਸਲਵਾਰ ਸੂਟ ਲੈਣੇ ਆ, ਤੁਸੀਂ ਧੋਤੀ ਸੂਟ ਲੈਣੇ ਆ, ਇਹਦੇ ਵਿੱਚ ਵੀ ਕਰਿਸ਼ਮੇ ਕਰਤੇ ਆ। ਜੋ ਡਿਜ਼ਾਈਨਿੰਗ ਤੁਹਾਨੂੰ ਅਸੀਂ ਦੇ ਦੇਣੀ ਆ, ਆਮ ਕਿਤੋਂ ਤੁਹਾਨੂੰ ਡਿਜ਼ਾਈਨਿੰਗ ਨਹੀਂ ਮਿਲਣੀ। ਅੱਛਾ, ਸਾਡੇ ਕੋਲ ਰੈਡੀਮੇਡ ਡਰੈਸ ਵੈਸੇ ਨਾ ਗਿਆਰਾਂ ਸੌ ਪਚਾਨਵੇਂ ਤੋਂ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਤੁਸੀਂ ਆਹ ਵੀ ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਆ।
ਦੇਖੋ ਜੀ, ਗਿਆਰਾਂ ਸੌ ਪਚਾਨਵੇਂ ਤੋਂ ਸ਼ੁਰੂ ਹੋ ਕੇ ਕੋਈ ਪੰਦਰਾਂ ਸੌ, ਸਤਾਰਾਂ ਪੰਜਾਹ ਗਾਊਨ ਡਰੈਸਾਂ ਦੇ ਵਿੱਚ ਸਭ ਤੋਂ ਹਿਊਜ ਕਲੈਕਸ਼ਨ।
ਇਦਾਂ ਦੀਆਂ ਚੀਜ਼ਾਂ ਮਿਲ ਜੂ।
ਕਾਰਨ ਕੀ ਹੈ ਜੀ? ਵੈਰਾਈਟੀ ਅੱਛੀ ਤੇ ਰੇਟ ਇੱਕਦਮ ਮਿੱਠੇ ਰੇਟ ਜਿਹੜੇ ਸਾਡੇ, ਜਿਹੜੀ ਸਾਡੀ ਕੁਆਲਿਟੀ ਇਹ ਕਿਤੋਂ ਨਹੀਂ ਮਿਲਣੀ, ਸਿਰਫ ਕਾਦੀਆਂ ਹੀ ਮਿਲਣੀ ਹੈ।
ਬਾਜ਼ਾਰਾਂ ਦੇ ਵਿੱਚ ਕੋਈ ਪੈਂਹਠ ਸੌ ਮੰਗਦਾ, ਕੋਈ ਸੱਤ ਹਜ਼ਾਰ ਮੰਗਦਾ, ਸਾਡਾ ਰੇਟ ਲਿਖ ਕੇ ਲਾਤਾ ਜੀ ਬੱਤੀ ਸੌ ਨੜਿਨਵੇਂ ਰੁਪਏ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇਣੀਆਂ। ਆਹ ਦੇਖੋ, ਵੈਲਵਟ ਦੇ ਉੱਤੇ ਬੜਾ ਸੋਹਣਾ ਕੰਮ ਹੋਇਆ ਆ। ਆਹ ਦੇਖੋ, ਤੁਸੀਂ ਸਾਰਾ ਫਰੰਟ ਚੈੱਕ ਕਰ ਲਓ ਜੀ ਟੌਪ ਦਾ।
ਆਹ ਤੁਸੀਂ ਬੈਕ ਚੈੱਕ ਕਰ ਲਓ, ਮਤਲਬ ਅੱਗੇ ਉਹ ਪਿੱਛੋਂ ਬਹੁਤ ਸੋਹਣੇ ਹੈਵੀ ਡਿਜ਼ਾਈਨ ਆ। ਇਦਾਂ ਦੀ ਕਲੈਕਸ਼ਨ ਸਾਡੇ ਕੋਲ ਬਹੁਤ ਸੁਪਰ ਹੈਗੀ ਆ।
ਆ ਵੀ ਚੈੱਕ ਕਰੋ ਜੀ, ਬੱਚਿਆਂ ਦਾ ਲਹਿੰਗਾ ਚੋਲੀ ਜਿਨ੍ਹਾਂ ਦਾ ਰੈਂਟ ਹੀ ਪੰਜ ਪੰਜ ਛੇ ਛੇ ਹਜ਼ਾਰ ਲੈ ਲਿੱਤਾ ਜਾਂਦਾ, ਇਹ ਸੈਂਤੀ ਸੌ ਨੜਿਨਵੇਂ ਰੁਪਏ ਤੇ ਦੇਖਦੇ ਆ। ਦੇਖੋ ਜੀ, ਹੈਂਡ ਵਰਕ ਹੋਇਆ, ਆਹ ਵਰਕ ਚੈੱਕ ਕਰੋ ਜੀ, ਹੈਂਡ ਵਰਕ ਹੋਇਆ। ਦੁਪੱਟਾ ਨਾਲ ਦੇਖੋ ਜੀ ਕਿੰਨਾ ਸ਼ਾਨਦਾਰ ਲੱਗਿਆ ਜੀ।
ਆਹ ਦੇਖੋ, ਜਾਂ ਤਾਂ ਤੁਸੀਂ ਫਿਲਮਾਂ 'ਚ ਪਾਏ ਦੇਖਦੇ ਹੋ ਜਾਂ ਜਿਹੜੇ ਬਹੁਤ ਮਹਿੰਗੇ ਮਹਿੰਗੇ ਵਿਆਹ ਹੁੰਦੇ ਆ, ਪਾਰਟੀਆਂ ਹੁੰਦੀਆਂ, ਉੱਥੇ ਤੁਸੀਂ ਲੇਡੀਜ਼ ਪਾਏ ਦੇਖਦੇ ਹੋ, ਪਰ ਸਾਡੇ ਕੋਲ ਤਾਂ ਇਦਾਂ ਦੀ ਕਲੈਕਸ਼ਨ ਜਿਹੜੇ ਤੁਸੀਂ ਪੱਚੀ ਪੱਚੀ ਹਜ਼ਾਰ, ਅਠਾਰਾਂ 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 ਹਜ਼ਾਰ, ਉੱਨੀ ਉੱਨੀ ਵੀਹ ਵੀਹ ਹਜ਼ਾਰ ਖਰਚਦੇ ਹੋ, ਇੱਥੇ ਤਾਂ ਤੁਹਾਨੂੰ ਭਾਈ ਸਾਹਿਬ ਵੀਹ ਹਜ਼ਾਰ ਦੇ ਵਿੱਚ ਅਸੀਂ ਤਿੰਨ ਤਿੰਨ ਚਾਰ ਚਾਰ ਪੀਸ ਦੇ ਦਾਂਗੇ। ਆਹ ਦੇਖੋ ਕਲੈਕਸ਼ਨ, ਮਤਲਬ ਹਰ ਇੱਕ ਚੀਜ਼।
ਆ ਵੀ ਚੈੱਕ ਕਰੋ ਜੀ, ਰਾਇਲ ਬਲੂ ਦੇ ਵਿੱਚ ਪੈਪਲਨ ਸਟਾਈਲ ਜਿਹੜਾ ਅੱਜ ਕੱਲ ਚੱਲ ਰਿਹਾ ਜੀ, ਲੌਂਗ ਕੁੜਤੀ ਦੇ ਨਾਲ ਸ਼ਰਾਰਾ ਗਰਾਰਾ, ਨਵੀਆਂ ਯੂਨੀਕ ਚੀਜ਼ਾਂ, ਮਾਰਕੀਟ ਨਾਲੋਂ ਰੇਟ ਦਾ ਬਹੁਤ ਫਰਕ ਹੈ ਜੀ। ਜਿਹੜਾ ਸੇਲ ਮੇਲਾ ਲੱਗਿਆ ਨਾ, ਇਹ ਛੇ ਦਿਨਾਂ ਦਾ, ਤੇ ਛੇ ਦਿਨ ਤੁਹਾਡੇ ਕੋਲੇ ਮੌਕਾ ਚੰਗੀ ਚੀਜ਼ ਤੇ ਘੱਟ ਰੇਟ 'ਚ ਲੈਣ ਦਾ।
ਸੋ ਦੇਖੋ ਜੀ, ਲਗਜ਼ਰੀ ਤੁਸੀਂ ਡਰੈਸਾਂ ਦੇਖ ਲਈਆਂ, ਰੈਡੀਮੇਡ ਦੇ ਨਾਲ ਨਾਲ ਤੁਹਾਨੂੰ ਲਗਜ਼ਰੀ ਸੂਟ ਵੀ ਦਿਖਾਉਣੇ ਆ। ਆਹ ਸੂਟਾਂ ਦੀ ਕਲੈਕਸ਼ਨ ਤੁਸੀਂ ਦੇਖ ਲਿਓ, ਤੁਹਾਡੀ ਅੱਖ ਨਹੀਂ ਝਲਕ ਦੇਣੀ, ਕਿਉਂਕਿ ਸਾਡੇ ਕੋਲ ਚੀਜ਼ਾਂ ਆਹ ਹੈਗਾ ਪੂਰਾ ਸੂਟ। ਆਹ ਤੁਸੀਂ ਦੇਖੋ ਦੁਪੱਟਾ, ਇਹਦੇ ਉੱਤੇ ਆ ਦੁਪੱਟੇ ਦੇ ਬਾਰਡਰ ਚੈੱਕ ਕਰ ਲਓ ਕਿੰਨਾ ਸੋਹਣਾ ਕੰਮ ਆ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਚੀਜ਼, ਚਾਹੇ ਤੁਸੀਂ ਮਿਡਲ ਕਲਾਸ ਹੋ, ਤੁਸੀਂ ਓਲਡ ਹੋ, ਤੁਸੀਂ ਹੈਗੇ ਆ ਕੁੜੀਆਂ ਚਿੜੀਆਂ ਹੈਗੀਆਂ ਅਠਾਰਾਂ ਵੀਹ ਬਾਈ ਪੱਚੀ ਸਾਲ ਦੀਆਂ। ਆਹ ਦੇਖੋ ਤੁਹਾਡਾ ਫੇਵਰਟ ਕਲਰ, ਤੁਹਾਡਾ ਵਿਆਹ ਹੋ ਗਿਆ, ਦਾਜ ਵੇਲੇ ਕੱਪੜਾ ਲੈਣਾ ਜਿਹੜਾ ਵਿਆਹ ਤੋਂ ਦੂਜੇ ਤੀਜੇ ਦਿਨ ਤੁਸੀਂ ਪਾ ਕੇ ਰਿਸ਼ਤੇਦਾਰਾਂ ਨੂੰ ਮਿਲਣ ਜਾਣਾ, ਉਦਾਂ ਦੀ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦਾਜਵਰੀ ਦੇ ਵੈਰਾਈਟੀ ਬਣਾਉਣ ਦੇ ਵਿੱਚ ਰੇਟ ਵਾਈਜ਼ ਵੈਸੇ ਵੀ ਅੰਕਲ ਓਮ ਦਾ ਸ਼ੋਰੂਮ Matushree Dastar Qadian ਵੈਸੇ ਨੰਬਰ ਇੱਕ ਤੇ ਹੈਗਾ। ਆ ਹੁਣ ਤੁਸੀਂ ਚੈੱਕ ਕਰੋ, ਰੰਗ ਕੰਟਰਾਸਟ ਚੈੱਕ ਕਰ ਲਓ, ਮੰਨ ਲਓ ਇਹਦੀ ਮੈਚਿੰਗ ਦੇਖੋ। ਸਾਡੇ ਕੋਲ ਡਿਜ਼ਾਈਨਰ ਆਪਣੇ ਹੈਗੇ ਆ, ਸਾਡੇ ਕੋਲ ਟੀਮਾਂ ਸਾਡੀਆਂ ਆਪਣੀਆਂ ਲੱਗੀਆਂ ਆ। ਜੋ ਲੋਕਾਂ ਦੀ ਟੇਸਟ ਆ, ਜੋ ਲੋਕਾਂ ਦੀ ਪਸੰਦ ਆ, ਜੋ ਪਸੰਦ ਕਰਦੇ ਆ, ਉਹੋ ਜਿਹੇ ਡਿਜ਼ਾਈਨ ਇੱਥੇ ਤਾਜ਼ੇ ਤਾਜ਼ੇ ਪਕੌੜਿਆਂ ਵਾਂਗੂ ਬਣਾ ਬਣਾ ਲਿਆਉਂਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਆ। ਰੇਟ ਸਾਡੇ ਬਾਜ਼ਾਰ ਨਾਲੋਂ ਕੋਈ ਤਿੰਨ ਗੁਣਾ ਸਸਤਾ, ਕੋਈ ਦੋ ਗੁਣਾ ਸਸਤਾ, ਮੈਂ ਕਿਹਾ ਫਾਇਦੇ ਹੀ ਫਾਇਦੇ ਆ।
ਆ ਵੀ ਚੈੱਕ ਕਰੋ ਜੀ, ਸ਼ਿਮਰ ਦੇ ਉੱਤੇ ਵਰਕ ਦੇਖੋ ਜੀ ਕਿੰਨਾ ਸ਼ਾਨਦਾਰ ਹੋਇਆ, ਦੁਪੱਟਾ ਬੁਟੀਕ ਸਟਾਈਲ ਬਣਾਇਆ ਹੋਇਆ ਜੀ। ਕੱਲਾ ਕੱਲਾ ਵਰਕ ਚੈੱਕ ਕਰ ਲਓ, ਕਿੰਨੇ ਰੰਗਾਂ ਦਾ ਕੰਮ ਹੋਇਆ, ਕਿੰਨਾ ਧਾਗੇ ਦਾ ਕੰਮ ਹੋਇਆ, ਕਿੰਨੇ ਹੈਂਡ ਵਰਕ ਦਾ ਕੰਮ ਹੋਇਆ, ਕੱਲੀ ਕੱਲੀ ਚੀਜ਼ ਬੋਲਦੀ ਹੈ ਜੀ।
ਆ ਵੀ ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ। ਇਦਾਂ ਦੇ ਸੂਟ ਜਿਹੜੇ ਬਹੁਤ ਵੱਡੇ ਵੱਡੇ ਐਕਟਰਸ ਹੈਗੇ ਆ ਨਾ, ਮੈਂਡੀ ਤੱਖਰ ਜਾਂ ਹੋਰ, ਹੁਣ ਮੈਂਡੀ ਤੱਖਰ ਦਾ ਵਿਆਹ ਹੋਇਆ, ਉਹਦੇ ਵਿੱਚ ਵੀ ਇਦਾਂ ਦੇ ਸੂਟਾਂ ਦੇ ਤੁਸੀਂ ਵੈਰਾਈਟੀ ਦੇਖੀ ਹੋਣੀ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲਣੀਆਂ Matushree Dastar Qadian ਤੋਂ। ਹੋਰ ਬਹੁਤ ਵੱਡੇ ਸਿੰਗਰਸ ਹੈਗੇ ਆ, ਕੁੜੀਆਂ ਮਾਡਲਸ ਹੈਗੇ, ਐਕਟਰ, ਜਿੱਦਾਂ ਦੀ ਵੈਰਾਈਟੀ ਉਹ ਪਾਉਂਦੀਆਂ ਫਿਲਮਾਂ ਦੇ ਵਿੱਚ ਦੇਖਦੇ ਹੋ, ਉਦਾਂ ਦੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲਣੀਆਂ। ਆਹ ਚੈੱਕ ਕਰੋ, ਪੂਰਾ ਸਟਾਈਲਿਸ਼ ਕੰਮ, ਕੋਈ ਇਹਨੂੰ ਪਾਕਿਸਤਾਨੀ ਕਹਿ ਲਵੇ, ਭਾਵੇਂ ਅਫਗਾਨੀ ਕਹਿ ਲਵੇ, ਭਾਵੇਂ ਪੰਜਾਬੀ ਸੂਟ ਕਹਿ ਲਵੇ, ਜੋ ਤੁਹਾਨੂੰ ਵੈਰਾਈਟੀ ਮਿਲ ਜਾਣੀ ਆ। ਵਾਰ-ਵਾਰ ਜ਼ੋਰ ਕਿਹੜਾ ਪਾਉਣੇ ਆ, ਰੇਟ ਸਾਡਾ ਸਸਤਾ, ਪਰ ਸਾਡੇ ਕੋਲ ਡਿਜ਼ਾਈਨ ਜਿਹੜੇ ਆ ਇਹ ਨਹੀਂ ਮਿਲਣੇ ਕਿਤੋਂ।
ਦੇਖੋ ਜੀ, ਮਾਰਕੀਟ ਤੋਂ ਹਟ ਕੇ ਚੀਜ਼ ਮਿਲਣੀ ਹੈ ਇੱਥੋਂ, ਤੁਹਾਨੂੰ ਉਹ ਨਹੀਂ ਮਿਲਣਾ ਜੋ ਮਾਰਕੀਟ ਦੇ ਵਿੱਚ ਵਿਕਦਾ। ਇੱਥੇ ਰੇਟ ਘੱਟ ਤੇ ਚੀਜ਼ਾਂ ਯੂਨੀਕ ਮਿਲਣੀਆਂ। ਅਗਰ ਤੁਸੀਂ ਆਪਦਾ ਟਾਈਮ, ਸਮਾਂ ਔਰ ਪੈਸਾ ਕੱਢ ਕੇ ਆ ਰਹੇ ਹੋ, ਉਹਦਾ ਸਹੀ ਮੁੱਲ ਸਿਰਫ ਪੈਣਾ ਕਾਦੀਆਂ ਮਾਤੂ ਸ਼੍ਰੀ।
ਆਹ ਦੇਖੋ, ਕਲਰ ਦੇ ਉੱਤੇ ਆ ਸਿਲਵਰ ਦੇ ਨਾਲ ਡਿਜ਼ਾਈਨ, ਗ੍ਰੀਨ ਦੇ ਨਾਲ ਇਹਦੇ ਵਿੱਚ ਡਿਜ਼ਾਈਨ ਤਿਆਰ ਕੀਤੇ ਆ। ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਵੀ ਇਹਦੇ ਵਿੱਚ ਬਰੀਕੀ, ਇਹ ਰਾਇਲਟੀ ਆ, ਇਹ ਕੋਈ ਕਾਪੀ ਨਹੀਂ ਹੈਗੀ, ਇਹ ਕੋਈ ਹਲਕਾ ਕੱਪੜਾ ਨਹੀਂ। ਨਹੀਂ ਤਾਂ ਭਾਰੇ ਭਾਰੇ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ, ਬਾਜ਼ਾਰ ਦੇ ਵਿੱਚ ਕਾਪੀਆਂ ਬਣਾਉਣਾ ਵੇਚੀ ਜਾਂਦੇ ਆ। ਜੇ ਇਸ ਭਾਅ ਦੇ ਤੁਹਾਨੂੰ ਕਾਪੀਆਂ ਮਿਲਣੀਆਂ, ਅਸੀਂ ਉਸ ਰੇਟ ਦੇ ਓਰੀਜਨਲ ਕੱਪੜੇ ਦੇ ਵਿੱਚ ਨਵੇਂ ਡਿਜ਼ਾਈਨ ਤੁਹਾਨੂੰ ਦੇ ਦੇਣੇ ਆ।
ਆ ਵੀ ਚੈੱਕ ਕਰੋ ਜੀ, ਬਲੈਕ ਜਿਹੜਾ ਕਹਿੰਦੇ ਜਿਹੜਾ ਪਾਉਂਦਾ ਬਲੈਕ ਉਹ ਛੇਤੀ ਜਾਂਦਾ ਬਲੈਕ। ਦੇਖੋ ਜੀ ਡਿਜ਼ਾਈਨ ਕਿੰਨਾ ਸ਼ਾਨਦਾਰ ਤਿਆਰ ਹੋਇਆ, ਦੁਪੱਟਾ ਫੋਰ ਸਾਈਡ ਸ਼ੀਸ਼ਾ ਲੱਗਿਆ ਜੀ। ਤੇ ਬਾਜੂ ਚੈੱਕ ਕਰੋ ਜੀ, ਬਾਜੂ ਦੇਖੋ ਕਿੰਨੇ ਸ਼ਾਨਦਾਰ ਬਣਿਆ ਜੀ, ਵਰਕ ਕੱਲਾ ਕੱਲਾ ਬੋਲਦਾ ਜੀ ਸੂਟ ਤੇ।
ਚਾਹੇ ਤੁਸੀਂ ਫੁਲਕਾਰੀ ਪਾਉਣ ਦੇ ਸ਼ੌਕੀਨ ਹੋ, ਚਾਹੇ ਤੁਸੀਂ ਇਦਾਂ ਦੇ ਸੂਟ ਪਾਉਣ ਦੇ ਸ਼ੌਕੀਨ ਹੋ, ਤੁਹਾਡੀ ਜਿੱਦਾਂ ਦੀ ਪਸੰਦ ਆ ਉਹੋ ਹੀ ਚੀਜ਼ਾਂ ਤੁਹਾਡੇ ਮੂਹਰੇ ਰੱਖ ਦੇਣੀਆਂ। ਤੁਸੀਂ ਇੰਸਟਾਗ੍ਰਾਮ ਖੋਲ ਕੇ ਆ ਜਾਓ, ਫੇਸਬੁੱਕ ਖੋਲ ਕੇ ਆ ਜਾਓ, ਗੂਗਲ ਦੇ ਉੱਤੇ ਨਵੇਂ ਡਿਜ਼ਾਈਨ ਕੱਢ ਕੇ ਆ ਜਾਓ, ਡਿਜ਼ਾਈਨਰ ਚੀਜ਼ਾਂ ਸਾਰੀਆਂ ਮਿਲਣੀਆਂ। ਹੁਣ ਤੁਸੀਂ ਦਾਜਬੀਰ ਦੇ ਕੱਪੜੇ ਲੈਣਾ, ਰੈੱਡ ਸੂਟਾਂ ਦੀ ਲੋੜ ਪੈਂਦੀ ਹੈ, ਪਰ ਰੈੱਡ ਸੂਟ ਪਹਿਲਾਂ ਮੰਗਦੇ ਆ। ਕਿਸੇ ਕੋਲ ਇੱਕ ਡਿਜ਼ਾਈਨ ਹੋਊਗਾ, ਕਿਸੇ ਕੋਲ ਦੋ ਡਿਜ਼ਾਈਨ ਹੋਊਗਾ। ਮਾਤੂ ਸ਼੍ਰੀ ਦਸਤਾਰ ਅੰਕਲੋਂ ਕੋ ਤੁਸੀਂ ਦੇਖ ਲਓ ਭੰਡਾਰ ਆ ਰੈੱਡ ਸੂਟਾਂ ਦੀ, ਡਿਜ਼ਾਈਨਿੰਗ ਚੈੱਕ ਕਰ ਲਓ, ਲਹਿੰਗਿਆਂ ਤੋਂ ਵੀ ਭਾਰੇ ਭਾਰੇ ਸੂਟ ਆ।
ਦੇਖੋ ਜੀ ਰੈੱਡ ਸੂਟ ਦੇ ਵਿੱਚ ਦੁਪੱਟਾ ਦੇਖੋ ਜੀ ਕਿੰਨਾ ਹੈਵੀ ਬਣਿਆ, ਰੈੱਡ ਦੇ ਵਿੱਚ ਡਿਜ਼ਾਈਨ ਪੈਨਲ ਦਾ ਚੈੱਕ ਕਰ ਲਓ ਜੀ, ਚਾਹੇ ਡਿਜ਼ਾਈਨ ਤੁਸੀਂ ਰੈੱਡ ਡਿਫਰੈਂਟ ਪੈਨਲ ਦਾ ਚੈੱਕ ਕਰ ਲਓ, ਛੋਟਾ ਪੈਨਲ ਰੈੱਡ ਦੇ ਵਿੱਚ ਵੀ ਇੰਨੀ ਹਾਈ ਕਲਾਸ ਕੁਆਲਿਟੀ, ਜ਼ੀਰੋ ਟਾਂਕੇ ਦਾ ਕੰਮ ਹੈ, ਸ਼ੀਸ਼ਾ ਵਰਕ ਦੇਖੋ ਜੀ ਕਿੰਨਾ ਸ਼ਾਨਦਾਰ ਹੋਇਆ। ਆ ਵੀ ਸੂਟ ਚੈੱਕ ਕਰੋ ਜੀ।
ਦੇਖੋ ਸੂਟ ਤਾਂ ਬਾਅਦ ਚ ਚੈੱਕ ਕਰਾਉਣਾ ਜੀ ਤੁਹਾਨੂੰ ਅਸੀਂ। ਆਹ ਦੁਪੱਟਾ ਦੇਖੋ, ਪੂਰਾ ਜਾਲ ਬਣਿਆ ਦੁਪੱਟੇ ਦੇ ਉੱਤੇ। ਬਾਈ ਕੈਮਰਾ ਮਾਰ ਦੂਰੋਂ, ਸਾਰਾ ਦੁਪੱਟਾ ਦਿਖਾ ਦਿਓ। ਆ ਚੈੱਕ ਕਰ ਲਓ, ਹੈਵੀ ਲਹਿੰਗਿਆਂ ਨੂੰ, ਡਰੈਸਾਂ ਨੂੰ ਮਾਤ ਪਾਉਣ ਵਾਲਾ ਸੂਟ। ਬਾਜ਼ਾਰ 'ਚ ਕੀਮਤ ਇਹਦੀ ਵੀ ਸੁਣ ਲਓ ਕਿੰਨੀ ਆ, ਪੱਚੀ ਹਜ਼ਾਰ ਤੋਂ ਲੈ ਕੇ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਰੁਪਇਆ ਸੂਟ ਦਾ ਮੰਗੀ ਜਾਂਦੇ ਆ, ਪਰ ਸਾਡੇ ਕੋਲ ਦਸ ਬਾਰਾਂ ਹਜ਼ਾਰ ਰੁਪਏ ਦੀ ਰੇਂਜ ਤੋਂ ਤੁਹਾਨੂੰ ਸੂਟ ਮਿਲ ਜਾਣੇ। ਜਿਹੜੇ ਪੱਚੀ ਪੱਚੀ ਹਜ਼ਾਰ ਦੇ ਸੂਟ ਆ, ਜਿਹੜੇ ਹੈਗੇ ਆ ਬਾਹਰ ਪੰਦਰਾਂ ਪੰਦਰਾਂ ਹਜ਼ਾਰ ਦੇ, ਸਾਡੇ ਕੋਲੋਂ ਮਿਲ ਜਾਣੇ ਛੇ ਹਜ਼ਾਰ ਪੈਂਹਠ ਸੌ ਦੇ ਵਿੱਚ। ਫਰੰਟ, ਬਾਹਾਂ ਤੇ ਕੰਮ, ਦੁਪੱਟਾ, ਮਤਲਬ ਚੁਆਇਸ ਤੁਹਾਡੀ ਆ। ਤੁਸੀਂ ਸਿੰਪਲ ਦੇ ਵਿੱਚ ਸੂਟ ਲੈਣਾ ਤੇ ਲੈ ਜਾਓ, ਹੈਵੀ ਲੈਣਾ ਹੈਵੀ ਲੈ ਜਾਓ, ਹਰ ਇੱਕ ਤਰ੍ਹਾਂ ਦਾ ਟੇਸਟ ਤੁਹਾਨੂੰ ਇੱਥੇ ਮਿਲਣਾ।
ਦੇਖੋ ਜੀ ਮਾਤੂ ਸ਼੍ਰੀ ਦਸਤਾਰ ਤੇ ਆਉਣ ਦਾ ਫਾਇਦਾ ਹੀ ਇਹ ਹੈ, ਮਾਰਕੀਟ ਨਾਲੋਂ ਤੁਹਾਡਾ ਫਾਇਦਾ ਹੋਣਾ ਹੀ ਹੋਣਾ। ਰੇਟਾਂ ਦੇ ਵਿੱਚ, ਸੂਟਾਂ ਦੀ ਕੁਆਲਿਟੀ ਦੇ ਵਿੱਚ ਜੋ ਅਸੀਂ ਚੀਜ਼ ਦੇਤੀ ਹੋਰ ਕਿਸੇ ਤੋਂ ਭਾਜੀ ਦੇ ਨਹੀਂ ਜੇ ਹੋਣੀ, ਤੁਹਾਨੂੰ ਮੈਂ ਵਾਅਦਾ ਕਰਦਾ ਇਹ।
ਆਹ ਦੇਖੋ ਤੁਸੀਂ ਨਾ, ਮਤਲਬ ਰੈੱਡ ਦੇ ਵਿੱਚ ਤਾਂ ਬਹੁਤ ਸਾਰੇ ਡਿਜ਼ਾਈਨ ਹੈਗੇ ਆ। ਇਹ ਤੁਹਾਨੂੰ ਅਸੀਂ ਟ੍ਰੇਲਰ ਦਿਖਾਇਆ, ਵੀਡੀਓ ਲੰਬੀ ਹੋ ਜਾਂਦੀ ਆ। ਰੈਡੀਮੇਡ ਡਰੈਸਾਂ ਦੇ ਵਿੱਚ ਜਿੱਦਾਂ ਦੀ ਵੈਰਾਈਟੀ, ਜਿੱਦਾਂ ਦੇ ਰੰਗ ਚਾਹੀਦੇ ਆ, ਸਾਡੇ ਕੋਲ ਗਿਆਰਾਂ ਸੌ ਪਚਾਨਵੇਂ ਤੋਂ ਸ਼ੁਰੂ ਹੋ ਜਾਂਦੀ ਆ। ਤੁਸੀਂ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਜਿੰਨਾ ਲੈਣਾ, ਦਸ ਹਜ਼ਾਰ ਤੱਕ ਵੀ। ਆ ਦੇਖੋ, ਇਦਾਂ ਦੇ ਡਿਜ਼ਾਈਨਰ ਪੀਸ ਮਿਲ ਜਾਣੇ ਆ। ਸੋ ਛੇਤੀ ਤੁਸੀਂ ਆ ਜਾਓ। ਆਉਣਾ ਕਿੱਥੇ ਆ? ਮਾਤੂ ਸ਼੍ਰੀ ਦਸਤਾਰ ਕਾਦੀਆਂ ਆਉਣਾ, ਜਿੱਥੇ ਸੇਲ ਮਿਲਣ ਲੱਗਾ ਆ। ਆ ਦੇਖੋ, ਲਹਿੰਗੇ ਸਾਡੇ ਕੋਲ ਪਏ ਹੈਗੇ ਆ, ਡਿਜ਼ਾਈਨਰ ਪੀਸ ਸਾਡੇ ਕੋਲ ਪਏ ਹੈਗੇ ਆ। ਜਿਹੜੇ ਪਾਰਟੀ ਵੇਅਰ ਲਹਿੰਗੇ ਵੀ ਤੁਸੀਂ ਲੈਣੇ ਆ, ਤੁਹਾਨੂੰ ਇੱਥੇ ਦੋ ਹਜ਼ਾਰ ਪੱਚੀ ਸੌ ਤੋਂ ਸ਼ੁਰੂ ਹੋ ਜਾਣੇ ਆ। ਪੰਜ ਦਿਨ ਦੀ ਸੇਲ ਆ, ਵੱਡੇ ਫਾਇਦੇ ਆ। ਛੇਤੀ ਆ ਜਾਓ, ਤੁਹਾਡਾ ਸੌ ਪਰਸੈਂਟ ਫਾਇਦਾ ਵੀ ਕਰਾਂਗੇ। ਜਿਹੜੇ ਡਿਜ਼ਾਈਨ ਬਾਜ਼ਾਰ ਦੇ ਵਿੱਚ ਆਉਣੇ ਆ, ਉਦੋਂ ਪਹਿਲਾਂ ਸਾਡੇ ਕੋਲ ਆ ਚੁੱਕਿਆ, ਤੁਸੀਂ ਲੇਟੈਸਟ ਵੈਰਾਈਟੀ ਲੈ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਦੱਗੜ, Saanjh Tv, Qadian.